उन्हीं को तीन को बोला गया, उनको उनसे कोई हाथापाई नहीं की गई, उनको प्यार से उनको उनके गाड़ियों से वो झंडे निकाल दिए गए और उनको जाने को बोला गया। जो मार मार बंदे बना रहे तुम, चलो पुलिस के नंबर देता हूँ इसका मैं साले का।
ਸ਼੍ਰੀ ਅਨੰਦਪੁਰ ਸਾਹਿਬ ਹੋਲੇ ਮਹੱਲੇ ਮੌਕੇ ਹਾਜ਼ਰੀ ਭਰਨ ਤੋਂ ਬਾਅਦ ਆਮ ਹੀ ਹਿਮਾਚਲ ਵਿਚਲੇ ਗੁਰਧਾਮਾਂ ਦੇ ਦਰਸ਼ਨ ਕਰਨ ਲਈ ਜਾਣ ਵਾਲੇ ਸਿੱਖ ਨੌਜਵਾਨਾਂ ਦਾ ਰਸਤਾ ਇੱਕ ਵਾਰ ਫਿਰ ਹਿਮਾਚਲ ਅੰਦਰਲੇ ਪਹਾੜੀ ਰਾਜਿਆਂ ਦੇ ਵਾਰਸਾਂ ਨੇ ਰੋਕਿਆ। ਇਹ ਸਭ ਨੂੰ ਪਤਾ ਹੈ ਕਿ ਹੋਲੇ ਮਹੱਲੇ ਮੌਕੇ ਹਾਜ਼ਰੀ ਭਰਨ ਜਾ ਰਹੀਆਂ ਸਿੱਖ ਸੰਗਤਾਂ ਆਪਣੇ ਵਹੀਕਲਸ ਤੇ ਖ਼ਾਲਸਾਈ ਝੰਡੇ ਲਾ ਕੇ ਰੱਖਦੀਆਂ ਹਨ, ਤਾਂ ਕਿ ਟ੍ਰੈਫਿਕ ਪੁਲਿਸ ਅਤੇ ਹੋਰ ਲੋਕਾਂ ਨੂੰ ਪਤਾ ਹੋਵੇ ਕਿ ਇਹ ਸ਼੍ਰੀ ਅਨੰਦਪੁਰ ਸਾਹਿਬ ਜਾ ਰਹੇ ਹਨ ਅਤੇ ਉਹਨਾਂ ਨੂੰ ਉਸੇ ਹੀ ਤਰੀਕੇ ਲੰਘਾਇਆ ਜਾਵੇ। ਫਿਰ ਸ਼੍ਰੀ ਅਨੰਦਪੁਰ ਸਾਹਿਬ ਦੇ ਦਰਸ਼ਨਾਂ ਤੋਂ ਬਾਅਦ ਜਦੋਂ ਸਿੱਖ ਨੌਜਵਾਨ ਹਿਮਾਚਲ ਵਿਚਲੇ ਗੁਰਧਾਮਾਂ ਦੇ ਦਰਸ਼ਨਾਂ ਲਈ ਨਿਕਲ ਜਾਂਦੇ ਹਨ, ਤਾਂ ਉਹ ਝੰਡੇ ਉਹਨਾਂ ਦੇ ਵਾਹਨਾਂ ਉੱਪਰ ਉਸੇ ਹੀ ਤਰ੍ਹਾਂ ਲੱਗੇ ਹੁੰਦੇ ਹਨ। ਭਾਰਤ ਦਾ ਕੋਈ ਕਾਨੂੰਨ ਇਹ ਨਹੀਂ ਕਹਿੰਦਾ ਕਿ ਸਿੱਖ ਆਪਣੇ ਵਾਹਨਾਂ ਉੱਤੇ ਖ਼ਾਲਸਾਈ ਝੰਡੇ ਲਾ ਕੇ ਨਹੀਂ ਜਾ ਸਕਦੇ। ਇਸ ਲਈ ਕੋਈ ਤੁਕ ਨਹੀਂ ਬਣਦੀ ਕਿ ਸਿੱਖ ਨੌਜਵਾਨ ਹਿਮਾਚਲ ਦੀ ਹੱਦ ਵਿੱਚ ਦਾਖਲ ਹੋਣ ਤੋਂ ਪਹਿਲਾਂ ਆਪਣੇ ਖ਼ਾਲਸਾਈ ਝੰਡਿਆਂ ਨੂੰ ਪੰਜਾਬ ਦੀ ਹੱਦ ਵਿੱਚ ਹੀ ਕਿਤੇ ਰੱਖ ਕੇ ਜਮ੍ਹਾਂ ਕਰਵਾ ਕੇ ਫਿਰ ਉਸ ਤੋਂ ਅੱਗੇ ਜਾਣ। ਭਾਵੇਂ ਕਿ ਭਾਰਤ ਅੰਦਰ ਸਮੂਹ ਸਰਕਾਰੀ ਅਦਾਰੇ, ਏਜੰਸੀਆਂ ਅਤੇ ਪੁਲਿਸ ਫੋਰਸਾਂ ਸਿੱਖਾਂ ਨਾਲ ਪੈਰ-ਪੈਰ ਤੇ ਧੱਕਾ ਕਰਨ ਲਈ ਯਤਨਸ਼ੀਲ ਰਹਿੰਦੀਆਂ ਹਨ।
ਮੋਟਰਸਾਈਕਲਾਂ ਦੇ ਪੰਜਾਹ ਪੰਜਾਹ ਰੁਪਏ ਰੱਖਦੇ ਨੇ, ਕਹਿੰਦੇ ਕਿ ਜਿਹੜਾ ਪੰਜਾਬ ਦਾ ਮੋਟਰਸਾਈਕਲ ਆਏਗਾ ਉਹਦੇ ਪੰਜਾਹ ਰੁਪਏ ਦੇ ਕੇ ਤੇ ਫੇਰ ਅੱਗੇ ਲੰਘਣ ਦਿੱਤਾ ਜਾਏਗਾ। ਇਹ ਸਿੱਧੀ ਗੁੰਡਾਗਰਦੀ ਏ। ਪੰਜਾਬ ਦੇ ਵਿੱਚ ਹਿਮਾਚਲ ਦੀ ਕੋਈ ਗੱਡੀ ਜਾਂਦੀ ਹੈ, ਕਿੰਨਾ ਕੁ ਉਹਨਾਂ ਕੋਲ ਗੁੰਡਾ ਟੈਕਸ।
ਵੀਰੇ, ਝੰਡੇ ਦਾ ਚਲਾਨ ਕਰਦੇ ਆ ਜੀ ਸੱਤ ਹਜ਼ਾਰ, ਜੇ ਚਲਾ- ਲ- ਲਾਇਸੈਂਸ ਹੈਗਾ ਤਾਂ ਵੀ ਚਲਾਨ ਕਰਦੇ ਆ ਜੀ।
ਅੱਛਾ,
ਇਧਰੋਂ।
ਤਾਂ ਫਿਰ ਜਾਣਾ ਬਾਈ ਵਾਪਸ ਜਾਂ ਪਿੱਛੇ ਅੱਗੇ ਜਾਣਾ?
ਅੱਗੇ ਤਾਂ ਹੁਣ ਜਾਣਾ ਹੀ ਪੈਣਾ, ਇੰਨੀ ਦੂਰੋਂ ਆਏ ਆ।
ਅੱਛਾ।
ਪਰ ਵੇਖਣ ਵਿੱਚ ਆਇਆ ਹੈ ਕਿ ਆਮ ਹਿੰਦੂ ਦੁਕਾਨਦਾਰ ਜਾਂ ਬਿਜ਼ਨਸਮੈਨ ਪੁਲਿਸ ਤੋਂ ਵੀ ਅੱਗੇ ਲੰਘ ਕੇ ਸਿੱਖਾਂ ਨਾਲ ਕੋਈ ਨਾ ਕੋਈ ਵਧੀਕੀ ਕਰਨ ਲਈ ਬਾਹਾਂ ਟੰਗੀ ਰੱਖਦੇ ਹਨ। ਹਿਮਾਚਲ ਵਿੱਚ ਖਾਸ ਤੌਰ ਤੇ ਸਿੱਖਾਂ ਨਾਲ ਬਹੁਤ ਘਟਨਾਵਾਂ ਅਜਿਹੀਆਂ ਵਾਪਰਦੀਆਂ ਹਨ। ਇਸ ਵਾਰ ਕੁੱਲੂ ਵਿੱਚ ਇੱਕ ਹੋਟਲ ਦੇ ਮਾਲਕ ਅਮਨ ਸੂਦ ਦੀ ਅਗਵਾਈ ਵਿੱਚ ਭੂਤਰੇ ਹੋਏ ਪਹਾੜੀ ਰਾਜਿਆਂ ਦੇ ਵਾਰਸਾਂ ਨੇ ਸਿੱਖ ਨੌਜਵਾਨਾਂ ਦੇ ਮੋਟਰਸਾਈਕਲਾਂ ਉੱਤੇ ਲੱਗੇ ਹੋਏ ਖ਼ਾਲਸਾਈ ਝੰਡੇ ਜ਼ਬਰਦਸਤੀ ਲੁਹਾਏ ਅਤੇ ਇਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ।
ਹੈਰਾਨੀ ਦੀ ਗੱਲ ਹੈ ਕਿ ਇੱਕ ਟੀਵੀ ਡਿਬੇਟ ਉੱਤੇ ਇਸ ਅਮਨ ਸੂਦ ਨੂੰ ਵੀ ਸ਼ਾਮਲ ਕੀਤਾ ਗਿਆ ਅਤੇ ਉਹ ਇਸ ਡਿਬੇਟ ਵਿੱਚ ਸਿੱਖ ਨੌਜਵਾਨਾਂ ਤੋਂ ਖੋਹਿਆ ਗਿਆ ਖਾਲਸਾਈ ਝੰਡਾ, ਜਿਸ ਉੱਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਤਸਵੀਰ ਅਤੇ ਰਾਜ ਕਰੇਗਾ ਖ਼ਾਲਸਾ ਲਿਖਿਆ ਹੋਇਆ ਸੀ, ਦਿਖਾ ਰਿਹਾ ਸੀ ਅਤੇ ਉਂਗਲ ਉਤਾਂਹ ਚੁੱਕ ਕੇ ਚੇਤਾਵਨੀ ਭਰੇ ਲਹਿਜ਼ੇ ਵਿੱਚ ਜਿਵੇਂ ਸਿੱਖਾਂ ਨੂੰ ਧਮਕਾ ਰਿਹਾ ਸੀ ਕਿ ਹਿਮਾਚਲ ਵਿੱਚ ਇਸ ਤਰ੍ਹਾਂ ਦੇ ਝੰਡੇ ਲਾ ਕੇ ਕਿਸੇ ਸਿੱਖ ਨੂੰ ਵੀ ਨਹੀਂ ਆਉਣ ਦਿੱਤਾ ਜਾਵੇਗਾ।
ये झंडा था जिसमें ये भिंडरांवाले के, ये पंजाबी में लिखा हुआ है, तो मैंने अभी पढ़वाया है कि राज करेगा खालसा, और ये भिंडरांवाले उग्रवादी के झंडे लेके चले हुए थे।
ਹੂੰ
हिमाचल देश की रक्षा के लिए फौजों हमारे हम फौजों में अपने लड़के भेजते हैं और देश की अखंडता के विरुद्ध ये हम बर्दाश्त नहीं करेंगे, पर हम इस भिंडरांवाले का झंडा बर्दाश्त नहीं करेंगे।
ਹੂੰ ਹੂੰ
तो वहां पर बाकी सिखों से बाकी सिख युवक उसके उनके उसके उसके
भिंडरांवाले उन सिखों में ही हैं, तो वो कोई बाहर से नहीं है।
ਹਮੇਸ਼ਾ ਵਾਂਗ ਹੀ ਇਹ ਦਲੀਲ ਦਿੱਤੀ ਜਾ ਰਹੀ ਸੀ ਕਿ ਸਿੱਖਾਂ ਅਤੇ ਖਾਲਸਾਈ ਝੰਡਿਆਂ ਨੂੰ ਪ੍ਰਣਾਮ, ਪਰ ਇਹ ਖਾਲਿਸਤਾਨੀ ਝੰਡੇ ਬਰਦਾਸ਼ਤ ਨਹੀਂ ਕੀਤੇ ਜਾਣਗੇ।
और ऐसे गलत निशान लेके ना आए।
ਠੀਕ ਹੈ, ਠੀਕ ਹੈ,
सिक्खी का झंडा, सिक्खी पर ये अलगवाद जो झंडे हैं ये हम बर्दाश्त नहीं करेंगे।
ਠੀਕ ਹੈ। ਹੂੰ
ਪੱਤਰਕਾਰਾਂ ਨੂੰ ਵੀ ਅਸਲ ਗੱਲ ਦਾ ਪਤਾ ਸੀ ਅਤੇ ਸਿੱਖਾਂ ਦਾ ਪੱਖ ਪੇਸ਼ ਕਰਨ ਵਾਲੇ ਬੁਲਾਰੇ ਭਾਈ ਰਣਜੀਤ ਸਿੰਘ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਅਤੇ ਭਾਈ ਕਰਨੈਲ ਸਿੰਘ ਪੀਰ ਮੁਹੰਮਦ ਵੀ ਵਾਰ-ਵਾਰ ਇਹ ਕਹਿ ਰਹੇ ਸਨ ਕਿ ਝੰਡੇ ਉੱਤੇ ਰਾਜ ਕਰੇਗਾ ਖ਼ਾਲਸਾ ਲਿਖਿਆ ਹੈ, ਜੋ ਕਿ ਸਿੱਖ ਕੌਮ ਵੱਲੋਂ ਰੋਜ਼ਾਨਾ ਹੀ ਅਰਦਾਸ ਪਿੱਛੋਂ ਪੜ੍ਹੇ ਜਾਂਦੇ ਦੋਹਰੇ ਦਾ ਹਿੱਸਾ ਹੈ। ਫਿਰ ਵੀ ਉਹ ਤੁਅੱਸਬੀ ਅਮਨ ਸੂਦ ਮੈਂ ਨਾ ਮਾਨੂ ਕੀ ਰੱਟ ਤੇ ਅੜਿਆ ਹੋਇਆ ਕੋਬਰੇ ਵਾਂਗ ਫੁੰਕਾਰੇ ਮਾਰ ਰਿਹਾ ਸੀ। ਟੀਵੀ ਐਂਕਰ ਵੀ ਉਸ ਨੂੰ ਇਸ ਬਾਰੇ ਸਵਾਲ ਪੁੱਛਣ ਤੋਂ ਟਾਲਾ ਵੱਟਦਾ ਰਿਹਾ। ਇਹ ਅਮਨ ਸੂਦ ਆਪਣੀ ਹੈਂਕੜ ਵਿੱਚ ਖੁਦ ਨੂੰ ਬਹੁਤ ਵੱਡਾ ਦੇਸ਼ ਭਗਤ ਅਤੇ ਸੰਤ ਭਿੰਡਰਾਂ ਵਾਲਿਆਂ ਨੂੰ ਦੇਸ਼ ਧਰੋਹੀ ਅਤੇ ਅੱਤਵਾਦੀ ਆਖ ਰਿਹਾ ਸੀ।
ਹੂੰ
मैं भिंडरांवाले के पीछे संत लगाने का सख्त विरोध करता हूं।
ਜੀ।
वो उन्होंने कोई हिंदू मंदिर नहीं बनाए, उन्होंने हिंदुओं का और इवन सिखों का नरसंहार किया, जिन्होंने उनके अलगवादी मिशन के विरुद्ध बोला।
ਹੂੰ ਹੂੰ
उन्होंने चुन चुन के हिंदुओं का और उन सिख सिख भाइयों का नरसंहार किया।
ਅਸੀਂ ਅਮਨ ਸੂਦ ਅਤੇ ਉਸ ਦੀ ਨਸਲ ਨੂੰ ਇਹ ਦੱਸਣਾ ਚਾਹਾਂਗੇ ਕਿ ਜਿਸ ਸਮੇਂ ਤੁਹਾਡੇ ਪਹਾੜੀ ਰਾਜੇ ਆਪਣੀਆਂ ਧੀਆਂ ਡੋਲੀਆਂ ਵਿੱਚ ਬਿਠਾ ਕੇ ਮੁਗਲ ਹਾਕਮਾਂ ਦੇ ਮਹਿਲਾਂ ਤੱਕ ਪਹੁੰਚਾ ਰਹੇ ਸਨ, ਤਾਂ ਉਸ ਸਮੇਂ ਇਹੀ ਰਾਜ ਕਰੇਗਾ ਖ਼ਾਲਸਾ ਪੜ੍ਹਨ ਵਾਲੇ ਸਿੰਘ ਸੂਰਮੇ ਹੀ ਮੁਗਲ ਹਕੂਮਤ ਵਿਰੁੱਧ ਲਹੂ ਡੋਲ੍ਹਵੀਂ ਲੜਾਈ ਲੜ ਰਹੇ ਸਨ। ਸੋ ਤੁਹਾਡੀ ਇੰਨੀ ਔਕਾਤ ਨਹੀਂ ਹੈ ਕਿ ਤੁਸੀਂ ਸਿੱਖਾਂ ਨੂੰ ਦੇਸ਼ ਭਗਤੀ ਦਾ ਪਾਠ ਪੜ੍ਹਾ ਸਕੋ। ਅਸੀਂ ਅਮਨ ਸੂਦ ਵਰਗੇ ਲੋਕਾਂ ਅਤੇ ਇਹਨਾਂ ਨੂੰ ਸ਼ਹਿ ਦੇਣ ਵਾਲਿਆਂ ਨੂੰ ਇਹ ਵੀ ਆਖਣਾ ਚਾਹੁੰਦੇ ਹਾਂ ਕਿ ਜੇਕਰ ਤੁਸੀਂ ਖ਼ਾਲਸਾਈ ਝੰਡਿਆਂ ਦੀ ਬੇਅਦਬੀ ਕਰਕੇ ਇਹ ਦੱਸਣਾ ਚਾਹੁੰਦੇ ਹੋ ਕਿ ਅਕ੍ਰਿਤਕਨ ਪਹਾੜੀ ਰਾਜਿਆਂ ਦੇ ਵਾਰਸ ਜਿਉਂਦੇ ਹਨ, ਤਾਂ ਫਿਰ ਜੇਕਰ ਭਾਈ ਬਚਿੱਤਰ ਸਿੰਘ ਅਤੇ ਭਾਈ ਊਦੈ ਸਿੰਘ ਦੇ ਵਾਰਸ ਵੀ ਆਪਣੇ ਜਿਉਂਦੇ ਹੋਣ ਦਾ ਸਬੂਤ ਦੇਣ ਲਈ ਨਿੱਤਰ ਆਉਣ, ਤਾਂ ਫਿਰ ਚੀਕਾਂ ਨਾ ਮਾਰਿਓ।